ਗੁੱਡ ਰੋਲ।
ਇਹੋ ਜਿਹੀ ਕੋਈ ਗੱਲ ਨਹੀਂ, ਬਟ ਬਾਕੀਆਂ ਨੂੰ ਵੀ ਚਾਹੀਦਾ ਘਰੋਂ ਬਾਹਰ ਆਓ, ਸਾਰੇ ਆਓ। ਅਗਲੀ ਵਾਰ ਪ੍ਰੈਸ ਕਾਨਫਰੰਸ ਹੋਣੀ ਚਾਹੀਦੀ ਹੈ ਤਾਂ 300 ਕੁਰਸੀਆਂ ਸਰਕਾਰ ਨੂੰ ਪਤਾ ਲੱਗੇ ਵੀ ਹੈ ਕੀ।
ਇੱਕ ਦੂਏ ਤੋਂ ਸੰਗਦੇ ਨਹੀਂ ਆਉਂਦੇ ਜੀ।
ਇਹ ਸੰਗਣਾ ਕਾਹਦਾ ਜੀ?
ਬੰਦਾ ਜੀ ਪ੍ਰੈਸ ਨੋਟ ਦੇ ਦਿਓ ਇਹਨਾਂ ਨੂੰ।
ਤੁਸੀਂ ਕੱਢ ਦਿਓ।
ਹਾਂ, ਪਾ ਦਿਓ। ਉਹਨਾਂ ਨੂੰ ਪਤਾ ਕਿੱਥੇ ਫਾਈਲ ਸਾਰੀ ਇਹਨਾਂ ਨੂੰ ਚਾਹੀਦੀ। ਜਿੰਨੀਆਂ ਲੋੜ ਉਹਨਾਂ ਨੂੰ ਕਰਾ ਲਓ।
10 ਬਹੁਤ ਹੈ।
20 ਕਾਪੀਆਂ ਕਰਾ ਇੱਥੇ ਹੈਗਾ ਜੀ, ਅੱਗੇ ਚੌਂਕ ਆ ਜਲਦੀ ਆ।
10 ਕਰਾ ਦੇ, 10 ਕਰਾ।
ਕਰਾ ਲਓ, 10 ਕੁ ਕਰਾ ਲਓ, 10 ਕਾਪੀ ਕਰਾ ਲਓ।
20 ਕਾਪੀਆਂ ਕਰਾ ਲਓ।
ਪੁੱਛਣਾ ਕਾਗਜ਼ਾਂ
ਰਿਪੋਰਟ ਦੇ ਨਾਂ ਪਤਾ ਜਿਹੜਾ।
ਕੱਲੇ ਕੋਈ ਗੱਲ ਨਹੀਂ, ਆਰਾਮ ਨਾਲ ਕਰ ਲਓ, ਕੋਈ ਜਲਦੀ ਨਹੀਂ ਹੈ।
ਗੁੰਡਿਆਂ ਨੂੰ ਤਾਂ ਰੋਕ ਲਓ, ਬਾਕੀ ਤਾਂ ਦੇਖੀ ਜਾਊਗੀ। Thank you so much. ਤਾਂ ਇਹਨਾਂ ਸਾਰੇ ਹਾਲਾਤਾਂ 'ਚ ਈਵਨ ਲੇਡੀਜ਼ ਵਾਕ ਕਰਨ ਵਾਸਤੇ ਬਾਹਰ ਨਹੀਂ ਆ ਰਹੀਆਂ ਵੀ ਇੱਕ ਮਹੀਨੇ ਤੋਂ। ਤਾਂ ਇਹ ਜਿਹੜਾ ਐਡਮਿਨਿਸਟ੍ਰੇਸ਼ਨ ਨੂੰ ਤੇ ਮੈਨੂੰ ਕਹਾ ਮੈਨੂੰ ਕੋਈ ਬੈਨੀਫਿਟ ਆ ਨਹੀਂ ਹੈ, ਖਰਬੰਦਾ ਜੀ ਨੂੰ, ਖੁਰਾਣਾ ਜੀ ਨੂੰ ਕੋਈ, ਖਰਬੰਦਾ ਜੀ ਨੂੰ, ਸੌਰੀ ਵੀ, ਮਤਲਬ ਇਹਨਾਂ ਨੂੰ ਕੋਈ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਬਹੁਤ ਜ਼ਿਆਦਾ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਜਿਹੜਾ ਸੈਕੰਡ ਇਹਨਾਂ ਦਾ ਕਲੇਮ ਹੈ ਪ੍ਰਧਾਨ ਜੀ ਦਾ, ਉਹ ਇਹ ਆ ਕਿ ਜਿਹੜੇ ਹੁਣ ਪਹਿਲੇ ਬਾਬਾ ਜੀ ਸੀ, ਉਹਨਾਂ ਦੀ ਨੂੰਹ ਇਸ਼ੂ ਹੈ ਇਹ ਜ਼ਮੀਨ ਨੂੰ ਲੈ ਕੇ ਹੈ ਜੀ, ਆਮ ਲੋਕਾਂ ਵਾਸਤੇ, ਆਪਣੇ ਸਾਰਿਆਂ ਵਾਸਤੇ, ਜਿਹਦੇ ਵਿੱਚ ਰਹਿਣ ਵਾਲੇ ਹਜ਼ਾਰਾਂ ਲੋਕ ਹੈ, ਉਹਨਾਂ ਨੂੰ ਪਰਸਨਲੀ ਕੋਈ ਬੈਨੀਫਿਟ ਨਹੀਂ ਹੈ ਜੀ ਇਸ ਲੜਾਈ ਦਾ। ਜਿਹੜੀ ਇਹ ਲੜਾਈ ਹੈ।
ਹੈਲੋ
ਕੋਈ ਨਹੀਂ, ਆਪਾਂ ਨਹੀਂ ਫੈਸਲਾ, ਕੋਈ ਨਹੀਂ, ਕੋਈ ਨਹੀਂ।
ਗਈ ਗਈ ਗਈ, ਪਿੱਛੇ ਗਈ ਤਾਂ।
ਪੂਰੀ ਵੀਡੀਓ।
ਨਾ ਬਸ ਬਸ, ਚੱਲ ਹੁਣ ਆਪਣਾ ਕੰਮ ਕਰ ਲਿਆ, ਆਪਣਾ ਕੰਮ ਕਰ ਲਿਆ।
ਨਾ ਨਾ ਭੈਣ ਜੀ।
ਬਸ ਬਸ।
ਆਸ਼ੀਸ਼,
ਆਸ਼ੀਸ਼, ਤੈਨੂੰ ਸੌ
ਚੱਲ ਯਾਰ, ਮੂੰਹ ਨਹੀਂ ਲੱਗਣਾ ਯਾਰ।
ਮੰਮੀ, ਮੰਮੀ।
ਹਾਂ ਯਾਰ, ਬਣਾ ਵੀਡੀਓ, ਬਣਾਓ, ਧੱਕਾ ਮਾਰਿਆ।
ਮਾਰਨਾ ਵੀਡੀਓ।
ਕੋਈ ਨਹੀਂ, ਕੋਈ ਨਹੀਂ।
ਕਿਹਨੇ ਮਾਰਿਆ ਧੱਕਾ? ਕਿਹਨੇ ਮਾਰਿਆ ਇਹਨਾਂ ਨੂੰ?
ਕੋਈ ਨਹੀਂ, ਬੰਦੇ ਬੈਸਣਾ, ਚਲੋ ਕੋਈ ਨਹੀਂ, ਕੋਈ ਨਹੀਂ, ਕਰਨ ਦਿਓ, ਜੋ ਵੱਧ ਤੋਂ ਵੱਧ ਕਰਨ ਦਿਓ।
ਆਸ਼ੀਸ਼, ਆਸ਼ੀਸ਼, ਤੈਨੂੰ ਇਹਨਾਂ ਦੀ ਨਾ ਬਣਾਓ।
ये डुप्लीकेट है, बिल्कुल डुप्लीकेट है, ये सब डुप्लीकेट है। बकवास कर दी है, सब बकवास है। हाँ।
ਬੱਚਿਆਂ ਦਾ ਪਲਾਟ ਮੈਂ ਤੁਸੀਂ ਆਪਣਾ ਕਬਜ਼ਾ ਕਰ ਲਈ।
हाँ।
ਜਾਂ ਤਾਂ ਪੈਸੇ ਵੱਟ ਕੇ ਅੰਦਰ ਰੱਖ ਲਏ।
हाँ, मारी जिंदगी की।
ਅੰਕਲ, ਤੁਹਾਨੂੰ ਕਾਗਜ਼ ਦਿਖਾਉਣ ਲਈ ਫੜਾਏ ਸੀ, ਪੜਨ ਨੂੰ ਕਿਹਨੇ ਕਿਹਾ ਤੁਹਾਨੂੰ?
फोटो कॉपी है, ये ਕੀ ਹੈ?
ਕੀ ਫੋਟੋ ਕਾਪੀ ਆ?
ਦਿਲ 'ਚ ਵੀ ਆਪਾਂ ਦੇਸ਼ ਵਾਸਤੇ, ਉਹ ਬਹੁਤ ਵੱਡਾ ਕਾਜ਼ ਆ। ਇਹ ਕਾਜ਼ ਛੋਟਾ ਸੀ, ਪਰ ਫੇਰ ਲੱਗਿਆ ਵੀ ਨਹੀਂ, ਜੇ ਅੱਜ ਅਸੀਂ ਮਿਸ ਕਰਤਾ ਤਾਂ ਸਭ ਨੇ ਹੀ ਕਹਿਣਾ ਕਿ ਦੇਖੋ ਜੀ ਭੱਜ ਗਏ, ਕਿ ਦੇਖੋ ਜੀ ਅੱਜ ਇਹ ਮੁੱਦੇ ਤੋਂ ਪਿੱਛੇ ਹਟ ਗਏ, ਪਹਿਲੇ ਦਿਨ ਹੀ ਇਹਨਾਂ ਦੀ ਹਵਾ ਨਿਕਲ ਗਈ। ਉਹ ਕੱਲੀ ਮੇਰੀ ਨਹੀਂ ਜਾਂ ਇਹਨਾਂ ਦੀ ਨਹੀਂ ਜਾਂ ਉਹ ਨਾਲ ਬੈਠੇ ਤੁਰੀ ਜੀ ਉਹਨਾਂ ਦੀ ਨਹੀਂ, ਇਸ ਸਾਰੇ ਸਮਾਜ ਦੀ ਹਵਾ ਨਿਕਲ ਗਈ ਉਹ ਲੋਕਾਂ ਦੇ ਅਗੇਂਸਟ ਜਿਨ੍ਹਾਂ ਨੇ ਇੱਕ ਲੈਂਡ ਮਾਫੀਆ ਕ੍ਰੀਏਟ ਕੀਤਾ। ਜੋ ਚੀਜ਼ ਦੇਖਦੇ ਆ ਉਹਨੂੰ ਬਣਾ ਲੈਂਦੇ ਆ ਤਾਂ ਸਾਡੀ ਹੋਈ ਹੈ। ਟੇਬਲ ਤੇ ਬੈਠ ਕੇ ਆ 10-12 ਜਣੇ ਸ਼ੇਅਰ ਵੀ ਪਾ ਲੈਂਦੇ ਆ ਸਕੇਲ ਦੇ ਨਾਲ, ਆ ਤੇਰਾ ਮੇਰਾ ਪਲਾਟ, ਮੇਰਾ ਤੇਰਾ। ਉਹ ਚਾਹੇ ਬੱਚਿਆਂ ਦੇ ਖੇਡਣ ਦੀ ਜਗ੍ਹਾ ਹੋਵੇ ਅੱਜ, ਕੱਲ ਨੂੰ ਉਹ ਤੁਹਾਡਾ ਘਰ ਜਾਂ ਤੁਹਾਡਾ ਖੇਤ ਵੀ ਹੋ ਸਕਦਾ, ਇਹ ਯਾਦ ਰੱਖਿਓ ਜੇ ਨਾ ਬੋਲੇ। ਇਸ ਸਾਰੇ ਟੌਪਿਕ ਦੀ ਜ਼ਿਆਦਾ ਡਿਟੇਲਸ ਜਿਹੜੇ ਪ੍ਰਧਾਨ ਹੈ ਸੁਸਾਇਟੀ ਦੇ, ਮੇਰੇ ਦੋਸਤ, ਇਹਨਾਂ ਨੂੰ ਵੀ ਪਤਾ ਹੈ ਜੀ। ਇਹ ਤੁਹਾਨੂੰ ਇੱਕ ਇੱਕ ਕਾਗਜ਼, ਇੱਕ ਇੱਕ ਡਾਕੂਮੈਂਟ ਪ੍ਰੋਵਾਈਡ ਕਰਨਗੇ। ਆਖਿਰ ਦੇ ਵਿੱਚ ਫੇਰ ਰਿਪੀਟ ਕਰਦਾ ਜੀ, ਨਾ ਮੈਂ ਕੁਝ ਗੇਨ ਕਰਨਾ, ਨਾ ਇਹਨਾਂ ਨੇ ਕਰਨਾ, ਨਾ ਮੇਰੇ ਕੋਲ ਕੋਈ ਕਮੀ ਹੈ ਜ਼ਮੀਨ ਦੀ, ਪੈਸੇ ਦੀ, ਨਾ ਇਹਨਾਂ ਕੋਲ। ਸਾਡੇ ਬੱਚੇ ਵੀ ਖੁਸ਼ ਹੈ। ਇੱਕੋ ਹੀ ਕਹਿਣਾ, ਜੇ ਅੱਜ ਉਰੇ ਟੇਬਲ ਤੇ ਬੈਠੇ ਆ ਨਾ ਗਰਮੀ 'ਚ ਤੁਹਾਡੇ ਮੂਹਰੇ, ਇਸੇ ਕਰਕੇ ਬੈਠੇ ਆ ਜੀ ਕਿ ਆਪਣਾ ਹੱਕ ਸੱਚ ਪਿੱਛੇ ਲੜਨਾ ਸਿੱਖੋ। ਇਹ ਤਾਂ ਆਪਣੇ ਗੁਰੂ ਵੀ ਸਮਝਾ ਗਏ ਵੀ ਜ਼ੁਲਮ ਸਹਿਣ ਦੀ ਵੀ ਇੱਕ ਲਿਮਿਟ ਹੁੰਦੀ ਹੈ। ਹਰ ਜਗ੍ਹਾ ਤੇ ਕਬਜ਼ੇ ਆਹ ਹੁਣ ਨਾਰਾਇਣ ਕੰਟੀਨੈਂਟਲ ਦਾ ਕਬਜ਼ਾ ਛੁਡਾਇਆ ਜੀ ਪਿਛਲੇ ਮਹੀਨੇ, ਸਾਰੇ ਪਟਿਆਲੇ ਨੇ ਦੇਖਿਆ।
ਉਹਨਾਂ ਨੇ ਹੋਟਲ ਵਾਲਿਆਂ ਨੇ ਨਾਲ ਦਾ ਪਾਰਕ ਸੀ, ਚਿਲਡਰਨ ਪਾਰਕ ਤੇ ਗ੍ਰੀਨ ਬੈਲਟ, ਉਹਤੇ ਵੀ ਬਾਉਂਡਰੀ ਕਰਨੀ ਸ਼ੁਰੂ ਕਰ ਦਿੱਤੀ। ਇੱਕ ਰਿਵਾਜ ਚੱਲਿਆ ਪਟਿਆਲੇ 'ਚ ਵੀ ਸਾਲ ਕੁ ਰਹਿ ਗਿਆ, ਸਕੂਟਰ ਤੇ ਫਿਰਦੇ ਆ ਇਹਨਾਂ ਦੇ ਬੰਦੇ, ਲੱਭਦੇ ਜਗ੍ਹਾ ਕਿ ਕਿਤੇ ਜਗ੍ਹਾ ਮਿਲ ਜੇ ਤੇ ਕਬਜ਼ਾ ਕਰ। ਉਹ ਆਪਦੇ ਆਕਾ ਨੂੰ ਦੱਸਦੇ ਆ ਘਰ ਜਾ ਕੇ, ਮੈਂ ਦੇਖਿਆ, ਫੋਟੋਆਂ ਵੀ ਲਿਆਇਆ ਜੀ, ਜਗ੍ਹਾ ਖਾਲੀ ਪਈ ਹੈ। ਅੱਛਾ, ਕਹਿੰਦੇ ਮਾਲਕ ਨਹੀਂ ਆਇਆ। ਤਾਂ ਕਹਿੰਦੇ ਕੌਣ ਹੈ? ਕਹਿੰਦੇ NRI ਹੈ। ਕਹਿੰਦੇ ਚਲੋ ਫਿਰ ਤਾਂ ਕੰਮ ਬਣ ਜਾਊ। ਇਹਦਾ ਤਾਂ ਵਿਚਾਰੇ ਦਾ NRI ਵੀ ਕੋਈ ਮਾਲਕ ਨਹੀਂ ਹੈਗਾ, ਇਹ ਤਾਂ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਛੱਡਿਆ ਹੋਇਆ। ਤਾਂ ਇਹ ਸਾਰੀ ਬਾਕੀ ਦੀ ਸਟੋਰੀ ਜੋ ਲੀਗਲ ਫੈਕਟਸ ਹੈ, ਜੋ ਪੇਪਰਸ ਬਣਾ ਕੇ ਵੇਚਤੀ, ਉਹ ਤਕਰੀਬਨ 4000 ਗਜ ਤਾਂ ਉਹੀ ਹੈ, 4450 ਗਜ।
4450 ਗਜ਼।
ਉਸ ਤੋਂ ਬਾਅਦ ਕਈ ਪਲਾਟ ਹੋਰ ਵੇਚ ਚੁੱਕੇ, ਉਸੇ ਤੋਂ ਹੁਣ ਇਹ ਪਲਾਟ ਵੇਚੀ ਜਾਂਦੇ ਆ। ਉਹ 4500 ਖਤਮ ਨਹੀਂ ਹੋ ਰਹੇ। ਦੂਜਾ, ਜਦੋਂ ਕਲੋਨੀ ਕੱਟੀ ਜਾਂਦੀ ਹੈ, ਉਹਦਾ ਇੱਕ ਨਕਸ਼ਾ ਬਣਿਆ ਜੀ, ਉਹ ਨਕਸ਼ਾ ਤੁਹਾਨੂੰ ਦਿਖਾਉਂਦੇ ਆ। ਉਸ ਨਕਸ਼ੇ ਉੱਪਰ ਬਾਬਾ ਜੀ ਦੇ ਸਾਈਨ ਹੈ, ਉਹਦੇ ਤੇ ਇਹ ਜਗ੍ਹਾ ਬੱਚਿਆਂ ਦਾ ਪਾਰਕ ਤੇ ਗ੍ਰੀਨ ਬੈਲਟ ਦਿਖਾਈ ਗਈ ਹੈ। ਇਹ ਜਿਹੜੀ ਜਗ੍ਹਾ ਹੈ, ਇਹ ਕਲੋਨੀ ਦੇ ਐਂਟਰੈਂਸ ਤੇ ਹੈ ਫਰਸਟ। ਸਾਰੀ ਕਲੋਨੀ ਵੇਚਤੀ, ਇਹ ਨਹੀਂ ਵੇਚੀ। ਉਹ ਇਸੇ ਕਰਕੇ ਨਹੀਂ ਵੇਚੀ ਗਈ ਕਿਉਂਕਿ ਇਹ ਬੱਚਿਆਂ ਦਾ ਪਾਰਕ ਸੀ। ਇਹ ਇੱਕ ਨੰਬਰ ਦਾ ਪਲਾਟ ਹੈ ਜੀ ਸਾਰੀ ਕਲੋਨੀ ਦਾ। ਉਹ ਕਿਉਂ ਛੱਡਣਗੇ? ਉਹ ਬਾਬਾ ਜੀ ਨੂੰ ਇੰਨੀ ਕਾਹਲੀ ਸੀ ਵੇਚਣ ਦੀ ਵੀ ਜਦੋਂ 1998 ਚ ਕੋਰਟ ਨੇ, FCR ਨੇ ਪਰਮਿਸ਼ਨ ਦਿੱਤੀ ਵੇਚਣ ਦੀ, ਤਾਂ ਪਹਿਲੇ ਇੱਕ ਹਫ਼ਤੇ 'ਚ ਹੀ ਉਹਨਾਂ ਨੇ ਅੱਧੀ ਵੇਚਤੀ ਸੀ। ਤਾਂ ਪਹਿਲਾਂ ਤਾਂ ਫਿਰ ਇਹੀ ਵੇਚਦੇ ਨਾ ਜਿਹੜਾ ਸਭ ਤੋਂ ਅੱਗੇ ਸੀ। ਇਹ ਤਾਂ ਹੀ ਨਹੀਂ ਵੇਚਿਆ ਗਿਆ ਕਿ ਇਹ ਇੱਕ ਬੱਚਿਆਂ ਦਾ ਪਾਰਕ ਜਿਹੜਾ ਐਜ਼ ਏ ਪਾਰਕ ਇਹਨਾਂ ਨੂੰ ਮੇਨਟੇਨ ਕੀਤਾ ਜਾਵੇ। ਉਸ ਤੋਂ ਬਾਅਦ ਤੁਹਾਡੇ ਕੁਐਸਚਨਸ welcome ਹੈ ਜੀ। ਸਾਡੇ ਕੋਲ ਇੱਕ ਇੱਕ ਡਾਕੂਮੈਂਟ ਹੈ, ਇੱਕ ਇੱਕ ਡਾਕੂਮੈਂਟ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਈਵਨ ਜਿਹੜੀ ਬਾਬਾ ਜੀ ਦੀ ਵਾਈਫ ਦੇ ਨਾਲ
ਛੱਡ ਕੇ ਜਿੱਥੇ ਮਰਜ਼ੀ ਤੁਸੀਂ VOTING ਕਰਾ ਲਓ, ਜਦੋਂ ਮਰਜ਼ੀ ਤੁਸੀਂ ਇਲੈਕਸ਼ਨ, ਅੱਜ ਤੱਕ ਸਾਡੀ ਕਲੋਨੀ ਦੇ ਇਲੈਕਸ਼ਨ ਨਹੀਂ ਹੋਏ, ਫਿਰ ਇਹ ਕਿੱਦਾਂ ਦੇ ਪ੍ਰਧਾਨ ਬਣ ਗਏ?
ਤੁਸੀਂ ਕੀ ਮੰਗ ਕਰਦੇ ਹੋ ਜੀ?
ਮੈਂ ਤਾਂ ਇਹ ਅਸੀਂ ਕਾਨੂੰਨ ਤੋਂ ਹੀ ਮੰਗ ਹੈ, ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੀ।
ਕਾਨੂੰਨ ਤੋਂ ਕੀ ਮੰਗ ਕਰਦੇ ਹੋ?
ਜੋ ਪਹਿਲਾਂ ਵੀ ਸਾਡੇ ਫੈਸਲਾ ਹੋਇਆ ਹੈ ਜੀ, ਕਾਨੂੰਨ ਨੇ ਦੋ ਕੋਰਟਾਂ ਨੇ ਸਾਡੇ ਹੱਕ 'ਚ ਕੀਤਾ ਹੈ। ਮਾਣਯੋਗ ਡਿਪਟੀ ਕਮਿਸ਼ਨਰ ਦੀ ਮੈਂ ਰਿਪੋਰਟ ਆਪ ਜੀ ਨੂੰ ਵਿਖਾਨਾ, ਅਸੀਂ RTI ਰਾਹੀਂ ਲਿੱਤੀ ਹੈ ਜੀ। ਇੱਕ ਮਿੰਟ, ਮੈਂ ਵਿਖਾਨਾ ਜੀ ਆਪ ਜੀ ਨੂੰ।
ਨਾਮ ਹੈਗਾ ਔਰ ਜਿਹੜਾ ਇੱਥੇ ਕਲੋਨੀ ਦਾ ਮਾਮਲਾ ਹੈ, ਉਸ ਬਾਰੇ ਦੱਸ ਦਿਓ ਜੀ।
ਹਾਂਜੀ, ਮੈਂ ਨਵਨੀਤ ਕੌਰ ਤੇ ਇਹ ਜ਼ਮੀਨ ਜਿਹੜੀ ਹੈ ਜਿਹਦਾ ਇਹ ਰੌਲਾ ਕਰ ਰਹੇ ਨੇ, ਇਹ ਸਾਡੀ ਸ਼ੁਰੂ ਤੋਂ 1999 ਤੋਂ, 1998 ਤੋਂ ਜੋਗਿੰਦਰ ਕੌਰ ਦੇ ਨਾਮ ਸੀ, ਸਾਡੀ ਮਾਤਾ ਜੀ ਦੇ ਨਾਮ। ਉਸ ਤੋਂ ਬਾਅਦ ਮੇਰੇ ਨਾਮ ਤੇ ਪਟਾਨਾਮਾ ਹੋਇਆ ਜੀ। ਤੇ ਇਹ ਸਾਡੀ ਜ਼ਮੀਨ ਹੈ। ਇਹ ਕੁਛ ਕੁ ਚੰਦ ਕੁ ਲੋਕ ਨੇ ਜਿਹੜੇ ਇਹਨਾਂ ਨੂੰ ਹਥਿਆਣ ਲਈ, ਇਸ ਜ਼ਮੀਨ ਨੂੰ ਹਥਿਆਣ ਲਈ ਸਾਨੂੰ ਸ਼ੁਰੂ ਤੋਂ ਥ੍ਰੈਟ ਕਰਦੇ ਆ ਰਹੇ ਨੇ, ਸਾਨੂੰ ਤੰਗ ਕਰਦੇ ਆ ਰਹੇ ਨੇ। ਤੇ ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਵਿਸ਼ਵਾਸ ਹੈ ਕਿ ਸਾਨੂੰ ਇਨਸਾਫ ਦਿਵਾਏਗੀ।
ਮੈਡਮ, ਕਿੰਨੀ ਕਿੰਨੀ ਕੁ ਜ਼ਮੀਨ ਹੈਗੀ ਹੈ ਇਹ ਜਿਹੜੀ?
ਇਹ 3200 ਗਜ਼ ਦਾ ਪਲਾਟ ਹੈ ਜੀ।
ਉਹ ਕਹਿੰਦੇ ਕਿ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਛੱਡਿਆ ਹੋਇਆ।
ਇਹ ਸ਼ੁਰੂ ਤੋਂ ਇਹੀ ਗੱਲ ਕਹਿ ਕੇ ਸਾਨੂੰ ਤੰਗ ਕੀਤਾ ਜਾ ਰਿਹਾ ਜੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਆ, ਤੰਗ ਕਿਵੇਂ ਕਰਦੇ ਆ?
ਸਰ, ਕਦੇ ਪੁਲਿਸ ਭੇਜ ਦਿੰਦੇ ਨੇ, ਕਦੇ ਕੁਛ ਕਦੇ ਕੁਛ ਕਿਹਾ ਜਾਂਦਾ ਹੈ ਕਿ ਇਹ ਜਗ੍ਹਾ ਛੱਡੋ, ਮਤਲਬ ਸਾਨੂੰ ਇਸ ਤਰ੍ਹਾਂ ਤੰਗ ਕੀਤਾ ਜਾਂਦਾ ਹੈ ਬਾਰ-ਬਾਰ।
ਮੈਡਮ, ਇੱਕ ਇਲਜ਼ਾਮ ਇਹ ਵੀ ਹੈ ਕਿ ਜਿਹੜੀ ਜਗ੍ਹਾ ਤੁਹਾਡੇ ਨਾਮ ਤੇ ਬੋਲਦੀ ਸੀ, ਉਹ ਤੁਸੀਂ ਪਹਿਲਾਂ ਆਲਰੇਡੀ ਮਾਰਕੀਟ ਕੱਟ ਕੇ ਵੇਚ ਚੁੱਕੇ ਹੋ 4500 ਗਜ ਜਗ੍ਹਾ।
ਨਹੀਂ ਸਰ, ਇਹ ਸਾਰੀ ਟੋਟਲ ਜਗ੍ਹਾ ਜੋਗਿੰਦਰ ਕੌਰ ਦੇ ਨਾਮ ਸੀ ਜੀ।
ਪਰ ਉਹਨਾਂ ਕੋਲ ਨਕਸ਼ੇ ਦੇ ਦਿਖਾ ਰਹੇ ਕਿ ਸਾਈਟ ਤੇ ਜਿਹੜਾ ਕਿ ਸਾਈਟ ਪਲਾਨ ਦੇ ਵਿੱਚ
ਇਹ ਸਾਰਾ ਝੂਠਾ ਬਣਾਇਆ ਹੋਇਆ ਜੀ ਸਭ ਕੁਝ, ਬਾਕੀ ਜੋਗਿੰਦਰ ਕੌਰ ਦੇ ਨਾਮ ਰਜਿਸਟਰਡ ਪਟਾਨਾਮਾ ਬੋਲਦਾ ਜੀ।
ਪਟਾਨਾਮਾ ਤੁਹਾਡੇ ਨਾਮ ਤੇ ਬੋਲਦਾ ਹੈਗਾ ਜੀ?
ਜੋਗਿੰਦਰ ਕੌਰ ਦੇ ਨਾਮ ਤੇ।
ਤੁਹਾਡਾ ਨਾਮ ਕਿਸ ਤਰ੍ਹਾਂ ਉਸੇ ਮੈਂਸ਼ਨ ਹੋਇਆ?
ਮਾਤਾ ਜੀ ਨੇ ਮੇਰੇ ਨਾਮ ਤੇ ਕੀਤਾ ਜੀ ਫਿਰ।
ਅੱਗੇ ਫਿਰ ਤੁਸੀਂ ਉਹਨੂੰ ਸੇਲ ਆਊਟ ਕੀਤਾ ਹੈਗਾ?
ਨਹੀਂ ਸਰ, ਹਾਲੇ ਕੋਈ ਗੱਲ ਨਹੀਂ ਹੈ ਐਸੀ।
ਤੇ ਕੋਰਟ ਦਾ ਫੈਸਲਾ ਤੁਹਾਡੇ ਹੱਕ 'ਚ ਜਾ ਤੇ ਫਿਰ ਵੀ ਇਹ ਤੰਗ ਕਰੀ ਜਾਂਦੇ ਆ?
ਹਾਂਜੀ ਸਰ, ਹਾਂਜੀ ਸਰ। ਸਰ, ਬਹੁਤ ਜ਼ਿਆਦਾ ਤੰਗ ਕਰ ਰਹੇ।
ਡੈਫਾਮੇਸ਼ਨ ਲਈ ਜਾ ਸਕਦੇ ਉਹਨਾਂ ਦੇ?
ਸਰ, ਸਾਨੂੰ ਅਦਾਲਤ ਤੇ ਵਿਸ਼ਵਾਸ ਹੈ ਜੀ।
ਕਿਹੜਾ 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 ਕੋਰਟ ਤੁਸੀਂ ਗਏ ਹੋ ਜਿਹੜਾ ਤੁਹਾਡੇ ਹੱਕ 'ਚ ਆਇਆ?
ਸਰ, ਅਦਾਲਤ ਤੇ ਮਨਦੀਪ ਸਿੰਘ ਜੱਜ ਦੀ, ਹਾਂਜੀ, ਤੇ ਮਿਨਾਸ ਦੀ ਜੀ।
ਉਹਨਾਂ ਨੇ ਤੁਹਾਡੇ ਹੱਕ 'ਚ ਫੈਸਲਾ?
ਹਾਂਜੀ ਸਰ।
ਤੇ ਸਟੇਟਸ ਕੋ ਦੀ ਗੱਲ ਕਹੀ ਜਾ ਰਹੀ ਹੈ ਕਿ ਸਟੇਟਸ ਕੋ ਲੱਗਿਆ ਹੋਇਆ ਉਹਦੇ ਤੇ ਜ਼ਮੀਨ ਤੇ।
ਸਰ, ਉਹ ਵੇਖੋ, ਸ਼ੁਰੂ ਤੋਂ ਜੋ ਹੈ ਉਹ ਤਾਂ ਸਭ ਨੂੰ ਪਤਾ ਹੀ ਹੈ, ਬਾਕੀ ਇਹ ਪਟਾਨਾਮਾ ਜੋਗਿੰਦਰ ਕੌਰ ਦੇ ਨਾਮ ਹੈ ਇਸ ਜ਼ਮੀਨ ਹਾਂਜੀ, ਜ਼ਮੀਨ ਸਾਡੀ ਹੈ।
ਤੁਹਾਡੇ ਕਹਿਣ ਦਾ ਭਾਵ ਹੈ ਜ਼ਮੀਨ ਤੁਹਾਡੀ ਹੈ?
ਅੱਗੇ ਮੈਡਮ ਕਿਤੇ ਕਿਤੇ ਨਾਮ ਸੀ, ਕਿਉਂਕਿ ਉੱਥੇ ਕਹਿੰਦੇ ਵੀ ਲਗਾਤਾਰ ਇੱਥੇ ਟਰੈਕਟਰ ਵੀ ਆਉਂਦੇ ਆ, ਪਲਾਟ ਕੱਟੇ ਜਾ ਰਹੇ ਆ ਇਸ ਜਗ੍ਹਾ ਦੇ ਉੱਪਰ, ਕੀ ਆਪਾਂ ਇਹਨੂੰ ਅੱਗੇ ਸੇਲ ਆਊਟ ਵੀ ਕਰ
ਸਰ, ਇਹ ਸਭ ਝੂਠ ਹੈ, ਅਫਵਾਹ ਹੈ। ਹਾਂਜੀ।
ਜੋਗਿੰਦਰ ਕੌਰ ਦੇ ਹੋਰ ਵੀ ਵਾਰਸ ਹੈਗੇ ਆ ਜੀ?
ਹਾਂਜੀ।
ਕੌਣ ਹੈ ਉਹਨਾਂ ਦੇ ਵਾਰਸ ਜੀ?
ਉਹ ਉਹਨਾਂ ਦੇ ਬੇਟਾ ਨੇ, ਬੇਟੇ ਨੇ, ਬੇਟਾ ਹੈ, ਰੂਪਿੰਦਰਪਾਲ ਸਿੰਘ ਜੀ। ਮੈਂ ਉਹਨਾਂ ਦੀ ਵਾਈਫ ਹਾਂ, ਨਵਨੀਤ ਕੌਰ।
ਉਹਨਾਂ ਨੇ ਡੈਥ ਤੋਂ ਪਹਿਲਾਂ ਇਹਨਾਂ ਨਾਲ
ਹਾਂਜੀ, ਡੈਥ ਸੀ ਜਦੋਂ ਹੋਣ ਵਾਲੀ, ਮਤਲਬ ਕਾਫੀ ਤਬੀਅਤ ਖਰਾਬ ਹੋ ਗਈ ਸੀ ਉਹਨਾਂ ਦੀ, ਤਾਂ ਉਹਨਾਂ ਨੇ ਡਿਸੀਜਨ ਲਿਆ ਕਿ ਮੈਂ ਇਹ ਜ਼ਮੀਨ ਤੁਹਾਡੇ ਨਾਮ ਕਰ ਦਾਂ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਤੁਹਾਡੇ ਨਾਲ ਪੋਲੀਟੀਕਲ ਤੁਹਾਡੇ ਨਾਲ ਹੈਗੇ ਆ ਲੋਕ ਜਿਹੜੇ ਇਸ ਕੰਮ ਨੂੰ ਜਿਹੜਾ ਅੰਜਾਮ ਦੇ ਰਹੇ ਆ।
ਇਸ ਚੀਜ਼ ਦੇ ਉੱਪਰ ਦਬਾਅ ਬਣਾ ਰਹੇ।
ਦਬਾਅ ਬਣਾ।
ਨਹੀਂ ਸਰ, ਇਹ ਕੋਈ ਮੈਨੂੰ ਪਤਾ ਨਹੀਂ।
ਬਸ ਠੀਕ ਹੈ ਜੀ।